ਹੁਸ਼ਿਆਰਪੁਰ ਦਾ ਇਹ ਸਕੂਲ ਜਿਸ ਸਕੂਲ ਦੇ ਬੱਚੇ ਪਾਉਦੇਂ ਨੇ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਮਾਤ। ਅਧਿਆਪਕਾ ਦੇ ਆਪਣੇ ਬੱਚੇ ਪੜ੍ਹਦੇ ਨੇ ਇਸ ਸਰਕਾਰੀ ਸਕੂਲ ਵਿੱਚ। ਸਕੂਲ ਮੁੱਖੀ ਦਾ ਕਹਿਣਾ ਜੇਕਰ ਆਪਣੇ ਬੱਚੇ ਸਕੂਲ ਵਿੱਚ ਪੜਾਵਾਂਗੇ,ਤਾਂ ਹੀ ਬਾਕੀ ਲੋਕ ਵੀ ਸਰਕਾਰੀ ਸਕੂਲਾਂ ਵਿੱਚ ਬੱਚੇ। ਜੇਕਰ ਸਰਕਾਰੀ ਨੌਕਰੀ ਚਾਹੀਦੀ ਤਾਂ ਫਿਰ ਸਰਕਾਰੀ ਸਕੂਲ ਵਿੱਚ ਪੜਨ ਤੋਂ ਇਨਕਾਰ ਕਿਉਂ? ਸੋਚ ਬਦਲੋ, ਸਮਾਂ ਵੀ ਬਦਲ ਗਿਆ, ਹੁਣ ਸਰਕਾਰੀ ਸਕੂਲ ਵੀ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ। ਦਿਨ ਹੀ ਨਹੀਂ ਸਗੋਂ ਰਾਤ ਨੂੰ ਵੀ ਅਧਿਆਪਕ ਬੱਚਿਆਂ ਦੇ ਘਰਾਂ ਵਿੱਚ ਮਾਰਦੇ ਨੇ ਛਾਪੇ, ਕੀ ਬੱਚੇ ਕਰ ਰਹੇ ਨੇ ਪੜ੍ਹਾਈ। ਜਿਲਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਕੰਢੀ ਖੇਤਰ ਦੇ ਪਹਾੜੀ ਇਲਾਕੇ ਵਿੱਚ ਪੈਂਦੇ ਪਿੰਡ ਮੈਰਾ ਜੱਟਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਚਰਚੇ ਦੂਰ-ਦੂਰ ਤੱਕ ਹੋ ਰਹੇ ਹਨ, ਕਿਉਂਕਿ ਇਸ ਸਕੂਲ ਦੇ ਬੱਚਿਆਂ ਦੇ ਚੰਗੇ ਭਵਿੱਖ ਲਈ ਇਸ ਸਕੂਲ ਦੇ ਅਧਿਆਪਕ ਦਿਨ ਰਾਤ ਬੱਚਿਆਂ ਦੀ ਪੜ੍ਹਾਈ ਲਈ ਮਿਹਨਤ ਕਰਦੇ ਹਨ। ਇਸ ਨੂੰ ਲੈ ਸਕੂਲ ਦੇ ਮੁਖੀ ਰੋਹਿਤ ਕੁਮਾਰ ਅਤੇ ਮਹਿਲਾ ਟੀਚਰ ਸੋਨੀਆ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਸਕੂਲ ਦਾ ਪੱਧਰ ਉੱਚਾ ਚੁੱਕਣ ਲਈ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਸਕੂਲ ਪਹਾੜੀ ਇਲਾਕੇ ਵਿੱਚ ਹੋਣ ਕਰਕੇ ਇਸ ਸਕੂਲ ਦੇ ਬੱਚਿਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਜਿਸ ਦਿਨ ਤੋਂ ਅਸੀਂ ਇਸ ਸਕੂਲ ਵਿੱਚ ਆਏ ਹਾਂ ਉਸ ਦਿਨ ਤੋਂ ਹੀ ਅਸੀਂ ਬੀੜਾ ਚੁੱਕਿਆ ਕਿ ਅਸੀਂ ਆਪਣੇ ਸਕੂਲ ਨੇ ਸਾਰੇ ਸਕੂਲਾਂ ਤੋਂ ਅੱਗੇ ਲੈ ਕੇ ਜਾਵਾਂਗੇ, ਜਿਸ ਕਰਕੇ ਸਾਡੇ ਵੱਲੋਂ ਸਕੂਲ ਦੇ ਬੱਚਿਆਂ ਦੀ ਪੜ੍ਹਾਈ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਕਹਿਣਾ ਹੈ ਕਿ ਅਸੀਂ ਆਪਣੇ ਸਕੂਲ ਦੇ ਬੱਚਿਆਂ ਨੂੰ ਆਧੁਨਿਕ ਤਰੀਕੇ ਨਾਲ ਪੜ੍ਹਾ ਰਹੇ ਹਾਂ ਤੇ ਨਾਲ ਹੀ ਇਹਨਾਂ ਬੱਚਿਆਂ ਨੂੰ ਪੜ੍ਹਾਈ ਨਾਲ ਜੋੜੇ ਰੱਖਣ ਲਈ ਖੇਡ ਦੀ ਵਿਧੀ ਨਾਲ ਪੜ੍ਹਾ ਕੇ ਇਹਨਾਂ ਨੂੰ ਸਿਖਾਇਆ ਜਾ ਰਿਹਾ ਹੈ। ਇਹ ਵੀ ਕਿਹਾ ਕਿ ਅਸੀਂ ਹਰ ਰੋਜ਼ ਸਾਰੇ ਬੱਚਿਆਂ ਦੇ ਘਰਾਂ ਵਿੱਚ ਵੀ ਚੈੱਕ ਕਰਦੇ ਹਾਂ ਕਿ ਬੱਚੇ ਘਰ ਵਿੱਚ ਪੜ੍ਹ ਰਹੇ ਹਨ ਜਾਂ ਨਹੀਂ। ਇਸ ਨੂੰ ਲੈ ਕੇ ਅਸੀਂ ਦੋਵਾਂ ਅਧਿਆਪਕਾਂ ਨੇ ਆਪਣੀਆਂ ਡਿਊਟੀਆਂ ਲਗਾਈਆਂ ਹਨ, ਜਿਸ ਕਾਰਨ ਸਾਡੇ ਬੱਚੇ ਆਪਣੇ ਭਵਿੱਖ ਨੂੰ ਚੰਗਾ ਬਣਾਉਣ ਦਿਨ ਰਾਤ ਮਿਹਨਤ ਕਰ ਰਹੇ ਹਨ। ਇਸ ਸਕੂਲ ਵਿੱਚ ਚਾਹੇ ਦੋ ਕਮਰੇ ਹਨ, ਪਰ ਪੜ੍ਹਾਈ ਲਈ ਹਰ ਇੱਕ ਆਧੁਨਿਕ ਸੁਵਿਧਾ ਇਸ ਸਕੂਲ ਵਿੱਚ ਲੈਸ ਹੈ। ਇਸ ਸਕੂਲ ਵਿੱਚ ਬਾਥਰੂਮ ਵੀ ਆਧੁਨਿਕ ਤਰੀਕੇ ਨਾਲ ਬਣਾਏ ਗਏ ਹਨ ਤਾਂ ਜੋ ਬੱਚਿਆਂ ਨੂੰ ਗੰਦਗੀ ਦਾ ਸ਼ਿਕਾਰ ਨਾ ਹੋਣਾ ਪਵੇ। ਇਸ ਸਭ ਨੂੰ ਲੈ ਕੇ ਮਾਪਿਆਂ ਦਾ ਵੀ ਕਹਿਣਾ ਹੈ ਕਿ ਟੀਚਰ ਬੱਚਿਆਂ ਲਈ ਬਹੁਤ ਮਿਹਨਤ ਕਰਦੇ ਹਨ। ਹੁਸ਼ਿਆਰਪੁਰ ਤੋਂ ਜੋਨੀ ਗੇਰਾ ਦੀ ਰਿਪੋਰਟ।
ਸਰ, ਇਸ ਸਕੂਲ ਦੇ ਵਿੱਚ ਮੈਂ 3 ਸਾਲ ਤੋਂ ਸੇਵਾ ਨਿਭਾ ਰਿਹਾ ਬਤੌਰ ਸਕੂਲ ਇੰਚਾਰਜ ਸਰਕਾਰੀ ਐਲੀਮੈਂਟਰੀ ਸਕੂਲ ਮੈਰਾ ਜੱਟਾ। ਇਹ ਸਕੂਲ 5th ਤੱਕ ਹੈਗਾ ਸਾਡਾ ਸਰਕਾਰੀ ਐਲੀਮੈਂਟਰੀ ਸਕੂਲ। ਇੱਥੇ ਦੇ ਜਿਹੜੇ ਬੱਚੇ ਆ, ਬੱਚਿਆਂ ਦੀ ਪੜ੍ਹਾਈ ਦਾ ਪੱਧਰ ਬਹੁਤ ਉੱਚਾ ਹੈ। ਆਪਾਂ ਸਮੇਂ-ਸਮੇਂ ਤੇ ਬੱਚਿਆਂ ਦਾ ਨਿਰੀਖਣ ਕਰਨ ਕਿਸੇ ਵੀ ਟਾਈਮ ਤੇ ਸ਼ਾਮ ਨੂੰ ਦੌਰਾ ਲਗਾ ਕੇ ਆਪਾਂ ਆਪਣੀਆਂ ਡਿਊਟੀਆਂ ਵੰਡੀਆਂ ਹੋਈਆਂ ਹੈਗੀਆਂ ਕਿ ਕਿਸੇ ਟਾਈਮ ਮੈਡਮ ਨੇ ਆ ਕੇ ਚੈੱਕ ਕਰਨਾ, ਕਿਸੇ ਟਾਈਮ ਮੈਂ ਆ ਕੇ ਚੈੱਕ ਕਰਨਾ ਕਿ ਬੱਚੇ ਕੀ ਕਰ ਰਹੇ ਆ। ਜਦੋਂ ਆਪਾਂ ਪਿੰਡ ਵਿੱਚ ਆਈਏ ਕਿ ਗਲੀਆਂ ਦੇ ਵਿੱਚ ਘੁੰਮ ਰਹੇ ਆ ਜਾਂ ਘਰ ਦੇ ਵਿੱਚ ਪੇਰੈਂਟਸ ਦੇ ਨਾਲ ਗੱਲਬਾਤ ਕਰ ਰਹੇ ਆ, ਖੇਡ ਰਹੇ ਆ, ਪੜ੍ਹ ਰਹੇ ਆ, ਕੀ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਇਹ ਹਰ ਸਮੇਂ-ਸਮੇਂ ਤੇ ਇੱਥੇ ਆ ਕੇ ਇਹਨਾਂ ਦਾ ਮੁਲਾਂਕਣ ਕੀਤਾ ਜਾਂਦਾ ਹੈ।
ਇੰਨਾ ਕਿਉਂ ਸਰ ਮੋਹ ਕਿਉਂ ਹੈਗਾ ਬੱਚਿਆਂ ਨੇ? ਕਿਉਂਕਿ ਅੱਜ ਕੱਲ੍ਹ ਗੌਰਮੈਂਟ ਟੀਚਰ ਹੈ ਤੇ ਮੈਂ ਬਹੁਤ ਸਾਰੇ ਸਕੂਲ ਦੇਖੇ ਨਹੀਂ ਤਾਂ ਇੰਨਾ ਜ਼ਿਆਦਾ ਬੱਚਿਆਂ ਦਾ ਪਿਆਰ ਨਹੀਂ ਹੈਗਾ ਜੀ। ਬਹੁਤ ਸਾਰੇ ਸਕੂਲਾਂ ਦੇ ਵਿੱਚ ਜਾਂਦੇ ਆ ਕਿ ਟੀਚਰ ਆਪਣਾ ਡਿਊਟੀ ਕਰਦੇ ਆ, ਸਕੂਲ ਛੁੱਟੀ ਹੁੰਦੀ ਉਸ ਤੋਂ ਬਾਅਦ ਜ਼ਿਆਦਾ ਬੱਚਿਆਂ ਦਾ ਇੰਨਾ ਜ਼ਿਆਦਾ ਉਹ ਦੇਖ ਰੇਖ ਨਹੀਂ, ਤੁਹਾਡਾ ਹੀ ਕਿਉਂ ਇੰਨਾ ਜ਼ਿਆਦਾ ਪਿਆਰ?
ਸਰ, ਇਹਦਾ ਮੇਨ ਕਾਰਨ ਇਹ ਹੈ ਕਿ ਇਹਨਾਂ ਨੂੰ ਸਕੂਲ ਦੇ ਜਿੰਨੇ ਵੀ ਬੱਚੇ ਆ, ਇਹਨਾਂ ਨੂੰ ਮੈਂ ਆਪਣੇ ਬੱਚੇ ਸਮਝਦਾ ਹਾਂ।
ਮੈਂ ਆਪਣਾ ਖੁਦ ਦਾ ਬੇਟਾ ਵੀ ਇਸੀ ਸਕੂਲ ਦੇ ਵਿੱਚ ਦਾਖਲ ਕਰਵਾਇਆ ਹੋਇਆ ਹੈ, ਸਿਰਫ ਇਸੀ ਕਰਕੇ ਕਿਉਂਕਿ ਸਾਡੇ ਸਕੂਲ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ। ਜਿੱਦਾਂ ਮੇਰਾ ਬੱਚਾ ਹੈ, ਉਸੇ ਤਰ੍ਹਾਂ ਬਾਕੀ ਸਕੂਲ ਦੇ ਬੱਚੇ ਹਨ ਔਰ ਉਹੀ ਮੇਰੇ ਬੱਚੇ ਹੋਣ ਕਰਕੇ ਬਰਾਬਰ ਹੀ ਮੋਹ ਰਹੇਗਾ, ਜਿੱਦਾਂ ਦਾ ਮੋਹ ਆਪਣੇ ਬੱਚੇ ਨਾਲ ਹੈ, ਤੁਹਾਨੂੰ ਪਤਾ ਮਾਂ ਦਾ ਹੁੰਦਾ, ਪਿਤਾ ਦਾ ਹੁੰਦਾ। ਔਰ ਇਸੀ ਤਰ੍ਹਾਂ ਮੈਂ ਚਾਹੁੰਦਾ ਹਾਂ ਕਿ ਕੋਈ ਵੀ ਬੱਚਾ ਪੜ੍ਹਾਈ ਦੇ ਵਿੱਚ ਇਸ ਸਕੂਲ ਦਾ ਪਿੱਛੇ ਨਾ ਰਹੇ ਔਰ ਅੱਗੇ ਸਾਡਾ ਨਾਮ ਰੋਸ਼ਨ ਕਰੇ।
ਜੀ ਸਰ, ਇੱਕ ਛੋਟਾ ਹੈ ਨਾ ਪਹਾੜੀ ਖੇਤਰ ਦੇ ਵਿੱਚ ਸਕੂਲ ਹੈ ਇੱਕ ਛੋਟਾ ਜਿਹਾ, ਕਾਫੀ ਦਿੱਕਤਾਂ ਵੀ ਆਉਂਦੀਆਂ ਹੋਣਗੀਆਂ ਨਾ ਇੱਥੇ ਤੱਕ ਕਈ ਤਰ੍ਹਾਂ ਦੇ। ਹੁਣ ਤੁਹਾਡੇ ਸਕੂਲ ਦੇ ਹਾਲਾਤ ਕਿ ਪਹਾੜੀ ਤੇ ਬਣਿਆ ਹੋਇਆ ਸਕੂਲ ਹੈ ਤੇ ਕਿੰਨੀ ਕੁ ਪ੍ਰੋਬਲਮ, ਕਿੰਨਾ ਕੁ ਜਿਹੜੀ ਮੁਸ਼ਕਿਲ ਆਉਂਦੀ ਹੈ, ਕਿਉਂਕਿ ਬੱਚਿਆਂ ਨੂੰ ਹਰ ਚੀਜ਼ ਮੁਹੱਈਆ ਕਰਾਉਣੀ ਇੱਥੇ, ਹਰ ਚੀਜ਼ ਨੂੰ ਹੈ ਨਾ ਲੈ ਕੇ ਆਉਣਾ, ਕਿੰਨੀ ਕੁ ਦਿੱਕਤ ਆਉਂਦੀ ਹੈ?
ਬਿਲਕੁਲ ਸਰ, ਕਿਉਂਕਿ ਇਹ ਸਕੂਲ ਜਿਹੜਾ ਹੈਗਾ ਇੱਕ ਪਹਾੜੀ ਖੇਤਰ ਵਿੱਚ ਹੋਣ ਕਰਕੇ, ਬਾਕੀ ਜਿਹੜਾ ਇਹ ਸਾਡਾ ਜਿਹੜਾ ਪਿੰਡ ਹੈ ਉਹ ਵੀ ਕਾਫੀ ਛੋਟਾ ਹੈ। ਔਰ ਦੂਸਰੀ ਗੱਲ ਕਰੀਏ ਕਿ 3 ਸਾਲ ਪਹਿਲਾਂ ਜਦੋਂ ਮੈਂ ਇਸ ਸਕੂਲ ਦੇ ਵਿੱਚ ਆਇਆ ਸੀ, ਜੁਆਇਨ ਕੀਤਾ ਸੀ, ਉਸ ਟਾਈਮ ਇਸ ਸਕੂਲ ਦੇ ਜੋ ਹਾਲਾਤ ਸੀਗੇ ਉਹ ਕੁਝ ਖਾਸ ਵਧੀਆ ਨਹੀਂ ਸੀ। ਆਪਾਂ ਸਮੇਂ-ਸਮੇਂ ਤੇ ਸਾਡੀ ਵਿਭਾਗ ਨੇ ਵੀ ਬਹੁਤ ਹੈਲਪ ਕੀਤੀ ਹੈ ਔਰ ਆਪਾਂ ਖੁਦ ਵੀ ਆਪਣੇ ਆਪਣੇ ਵੱਲੋਂ ਸਕੂਲ ਦੀ ਨੁਹਾਰ ਬਦਲਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਹੈ। ਔਰ ਜੇ ਆਪਾਂ ਗੱਲ ਕਰੀਏ ਸਕੂਲ ਦੀ ਸਵੱਛਤਾ ਦੀ, ਮੈਂ ਤੁਹਾਨੂੰ ਥੋੜੀ ਦੇਰ ਨੂੰ ਦਿਖਾਣਾ, ਆਪਣੇ ਸਕੂਲ ਦੇ ਬਾਥਰੂਮ ਦਿਖਾਵਾਂਗਾ ਕਿ ਤੁਸੀਂ ਦੇਖੋਗੇ ਕਿ ਕੀ ਇਹ ਸਰਕਾਰੀ ਸਕੂਲ ਦੇ ਵਿੱਚ ਇਸ ਤਰ੍ਹਾਂ ਦੇ ਵੀ ਬਾਥਰੂਮ ਹੋ ਸਕਦੇ ਹਨ। ਸਾਡੇ ਸਕੂਲ ਦੇ ਵਿੱਚ ਸਿੱਖਿਆ ਵਿਭਾਗ ਨੇ ਆਉਣ ਵਾਲੇ ਪਿਛਲੇ 1, 1.5, 2 ਸਾਲ ਦੇ ਵਿੱਚ ਇੰਨਾ ਚੇਂਜ ਲਿਆਂਦਾ ਹੈ ਕਿ ਸਾਡੇ ਸਕੂਲਾਂ ਦੇ ਵਿੱਚ ਅੱਜ ਦੀ ਡੇਟ ਨੂੰ ਜੋ ਪੜ੍ਹਾਈ ਹੁੰਦੀ ਹੈ ਉਹ ਪ੍ਰੋਜੈਕਟਰਾਂ ਤੇ ਹੁੰਦੀ ਹੈ, ਸਮਾਰਟ LED TVs ਤੇ ਹੁੰਦੀ ਹੈ। ਕਿਉਂਕਿ ਅੱਜ ਕੱਲ੍ਹ ਦਾ ਸਮਾਂ ਸਿਰਫ ਉਹ ਕਿਤਾਬੀ ਕੀੜਾ ਬੱਚਾ ਨਹੀਂ ਬਣ ਸਕਦਾ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਹੈ ਪਲੇਵੇ ਮੈਥਡ ਦਾ। ਬੱਚਿਆਂ ਨੂੰ ਜੋ ਬੱਚਾ ਦੇਖ ਕੇ ਸਿੱਖਦਾ ਹੈ, ਜਿੱਦਾਂ ਆਪਾਂ ਉਹਨੂੰ ਪ੍ਰੋਜੈਕਟਰ ਤੇ ਹਰ ਤਰ੍ਹਾਂ ਦਾ ਮਤਲਬ ਕਿ ਕੁਝ ਵੀ ਆਪਾਂ ਪੜ੍ਹਾਉਣਾ ਹੈ, ਉਸ ਦੇ ਰਿਗਾਰਡਿੰਗ ਉਹਨੂੰ ਪ੍ਰੋਜੈਕਟਰ ਤੇ ਵੀਡੀਓਜ਼ ਲਗਾਉਂਦੇ ਹਾਂ, ਜੋ ਕਿ ਸਾਡੇ ਵਰਗੇ ਹੋਰ ਹੋਣਹਾਰ ਟੀਚਰਾਂ ਦੇ ਦੁਆਰਾ ਬਣਾਏ ਗਏ ਹਨ, ਜਿਸ ਨੂੰ ਬੱਚਾ ਬਹੁਤ ਹੀ ਆਪਣਾ ਦਿਲਚਸਪੀ ਨਾਲ ਦੇਖਦਾ ਹੈ ਅਤੇ ਜੋ ਕਿ ਇੱਕ ਵੀਡੀਓ ਤੋਂ ਦੇਖ ਕੇ ਬੱਚਾ ਜੋ ਆਪਣਾ ਇੰਟਰਸਟ ਬਣਾ ਕੇ ਜੋ ਉਸ ਚੀਜ਼ ਨੂੰ ਸਮਝਦਾ ਹੈ। ਜੇ ਆਪਾਂ ਗੱਲ ਕਰੀਏ ਪੁਰਾਣੇ ਸਮੇਂ ਦੀ ਗੱਲ ਕਰੀਏ, ਜਦੋਂ ਤੁਸੀਂ ਔਰ ਅਸੀਂ ਛੋਟੇ ਹੁੰਦੇ ਸੀ, ਜਿਸ ਤਰ੍ਹਾਂ ਉਸ ਟਾਈਮ ਪੜ੍ਹਾਈ ਹੁੰਦੀ ਸੀ, ਸਿੰਪਲ ਸਾਨੂੰ ਪੜ੍ਹਾਇਆ ਜਾਂਦਾ ਸੀ ਬਲੈਕ ਬੋਰਡ ਤੇ, ਉਹ ਚੀਜ਼ਾਂ ਖਤਮ ਹੋ ਗਈਆਂ। ਅੱਜ ਕੱਲ੍ਹ ਪੜ੍ਹਾਈ ਦਾ ਲੈਵਲ ਇੰਨਾ ਇੰਟਰਸਟਿੰਗ ਹੋ ਗਿਆ, ਜੋ ਕਿ ਸਿਰਫ ਇੱਕ ਸਾਡੇ ਡਿਪਾਰਟਮੈਂਟ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਹੀ ਇਹ ਪਹਿਲ ਕੀਤੀ ਗਈ ਹੈ, ਜੋ ਕਿ ਇਹ ਫੈਸਿਲਿਟੀਜ਼ ਸਾਡੇ ਹੀ ਸਰਕਾਰੀ ਸਕੂਲਾਂ ਵਿੱਚ ਹੈ, ਜੋ ਕਿ ਆਸ-ਪਾਸ ਦੇ ਹੋਰ ਪ੍ਰਾਈਵੇਟ ਸਕੂਲਾਂ ਵਿੱਚ ਇਹ ਫੈਸਿਲਿਟੀਜ਼ ਨਹੀਂ ਹਨ।
ਮੈਂ ਸੋਨੀਆ ਸ਼ਰਮਾ, ETT teacher from GPS Mehra Jatta school.
ਜੀ ਮੈਮ, ਕਹਿੰਦੇ ਕਾਫੀ ਮਸ਼ਹੂਰ ਤੁਹਾਡਾ ਸਕੂਲ ਹੈ, ਕਾਫੀ ਦੂਰ ਦੂਰ ਤੱਕ ਚਰਚਾ ਨੇ ਸਕੂਲ ਦੇ ਕਿ ਛੋਟਾ ਜਿਹਾ ਸਕੂਲ ਹੈ ਤੇ ਸਕੂਲ ਦੇ ਜਿਹੜੇ ਬੱਚੇ ਵੀ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਮਾਤ ਪਾਉਂਦੇ ਨੇ।
ਹਾਂਜੀ, ਓਬਵੀਅਸਲੀ। ਜਿਸ ਤਰ੍ਹਾਂ ਕਿ ਦੇਖੋ, ਪੁਰਾਣੇ ਟਾਈਮ ਤੇ ਕੀ ਹੁੰਦਾ ਸੀਗਾ ਕਿ ਜੋ ਵੀ ਸਟੱਡੀ ਇੱਕ ਕਾਪੀ ਪੈਨਸਲ ਲੈ ਲਈ, ਬਲੈਕ ਬੋਰਡ ਤੇ ਹੁੰਦਾ ਸੀ, ਬਟ ਹੁਣ ਦੇਖੋ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਐਜੂਕੇਸ਼ਨ ਡਿਪਾਰਟਮੈਂਟ ਦੀ ਕਿ ਉਹਨਾਂ ਨੇ ਉਹ ਬਹੁਤ ਕੁਝ ਚੇਂਜਸ ਲਿਆਤੇ। ਹੁਣ ਦੇਖੋ, ਸਾਡੇ ਸਰਕਾਰੀ ਸਕੂਲਾਂ ਵਿੱਚ ਪ੍ਰੋਜੈਕਟਰ ਹੈ, ਲਿਸਨਿੰਗ ਲੈਬਸ ਹੈ ਔਰ ਸਭ ਤੋਂ ਵਧੀਆ ਗੱਲ ਹੈ ਕਿ ਹੁਣ ਇੱਥੇ ਪਲੇ ਵੇ ਮੈਥਡ ਨਾਲ ਪੜਾਇਆ ਜਾਂਦਾ ਹੈ। ਦੈਟ ਮੀਨ ਕਿ ਬੱਚਿਆਂ ਦੇ ਲੈਵਲ ਤੇ ਆ ਕੇ ਟੀਚਰ ਖੁਦ ਉਹਨਾਂ ਨੂੰ ਆਬਜ਼ਰਵ ਕਰਦਾ ਹੈ, ਫਿਰ ਉਸ ਲੈਵਲ ਤੋਂ ਚੱਕ ਕੇ ਬੱਚੇ ਨੂੰ ਇੱਕ ਅਪ ਲੈਵਲ ਤੇ ਲੈ ਕੇ ਜਾਇਆ ਜਾਂਦਾ ਹੈ।
ਤੇ ਮੈਡਮ, ਦਿੱਕਤ ਵੀ ਕਾਫੀ ਪਰੇਸ਼ਾਨੀ ਆਉਂਦੀ ਹੋਵੇਗੀ ਹੈ ਨਾ, ਜਿਸ ਤਰ੍ਹਾਂ ਸਕੂਲ ਦੀ ਤੁਸੀਂ ਮੈਂ ਪਹਿਲੇ ਵੀ ਗੱਲ ਕੀਤੀ ਕਿ ਪਹਾੜੀ ਖੇਤਰ ਤੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਬੜੀ ਕਾਫੀ ਦਿੱਕਤ ਆਉਂਦੀ, ਕੋਈ ਦਿੱਕਤ ਪਰੇਸ਼ਾਨੀ ਸਾਹਮਣਾ ਵੀ ਕਰਨਾ ਪੈਂਦਾ?
ਹਾਂਜੀ, ਓਬਵੀਅਸਲੀ ਸਰ, ਕਿਉਂਕਿ ਸਮ ਟਾਈਮ ਇਹ ਵੀ ਪ੍ਰੋਬਲਮ ਆਉਂਦੀ ਹੈ ਕਿ ਕੁਝ ਬੱਚੇ ਆ ਜਿਹੜੇ ਕਿ ਸਕੂਲ ਤੱਕ ਨਹੀਂ ਪਹੁੰਚ ਪਾਉਂਦੇ ਆ, ਉਹਨਾਂ ਨੂੰ ਅਸੀਂ ਖੁਦ ਵੀ ਲੈ ਕੇ ਆਉਂਦੇ ਆ ਘਰੋਂ ਔਰ ਖੁਦ ਡ੍ਰੌਪ ਵੀ ਕਰਦੇ ਆ ਤੇ ਬਹੁਤ ਸਾਰੀ ਦਿੱਕਤ ਆਉਂਦੀ ਹੈ। ਬਟ ਦੇਖੋ, ਇੱਕ ਟੀਚਰ ਹੈ, ਉਹ ਨੇਸ਼ਨ ਬਿਲਡਰ ਹੈ, ਤਾਂ ਇੱਥੋਂ ਹੀ ਉਹਨੇ ਡਾਕਟਰ ਵੀ ਬਣਾਉਣੇ ਆ, ਇੰਜੀਨੀਅਰ ਵੀ ਬਣਾਉਣੇ ਆ ਤੇ ਟੀਚਰ ਵੀ ਬਣਨੇ ਆ। ਤੇ ਸਾਰੀਆਂ ਮੁਸ਼ਕਿਲਾਂ ਨੂੰ ਆਪਾਂ ਪਿੱਛੇ ਰੱਖਦੇ ਹੋਏ ਪਹਿਲੇ ਇੱਕ ਟੀਚਰ ਦਾ ਫਰਜ਼ ਜ਼ਰੂਰ ਨਿਭਾਈਦਾ ਹੈ। ਸੋ ਇੱਕ ਟੀਚਰ ਲਈ ਮੈਨੂੰ ਨਹੀਂ ਲੱਗਦਾ ਕਿ ਇਹ ਛੋਟੀਆਂ-ਛੋਟੀਆਂ ਪ੍ਰੋਬਲਮਸ ਬਹੁਤ ਮੈਟਰ ਕਰਦੀਆਂ।
ਮੈਮ, ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਜਿੱਦਾਂ ਹੁਣ ਟੀਚਰ ਜਿਹੜੇ ਬੱਚੇ ਅੱਜ ਕੱਲ੍ਹ ਪ੍ਰਾਈਵੇਟ ਸਕੂਲ ਜਿਹੜੇ ਖੁਦ ਗੌਰਮੈਂਟ ਦੀ ਨੌਕਰੀ ਕਰ ਰਹੇ, ਪਰ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣਾ ਜ਼ਿਆਦਾ ਪਸੰਦ ਕਰ ਰਹੇ, ਪਰ ਤੁਹਾਡੇ ਜੇ ਮੈਂ ਦੂਸਰੇ ਸਰ ਨਾਲ ਗੱਲ ਕੀਤੀ, ਉਹ ਕਹਿੰਦੇ ਮੇਰਾ ਖੁਦ ਦਾ ਬੱਚਾ ਇੱਥੇ ਪੜ੍ਹਦਾ।
Yes, obviously. I have one message for another parents. ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਅਸੀਂ ਕੀ ਕਰਦੇ ਆ ਕਿ ਖੁਦ ਅਸੀਂ ਇਹ ਕਹਿੰਦੇ ਕਿ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੇ ਆ ਬੱਚੇ, ਰਾਈਟ? Then after that ਅਸੀਂ ਜੌਬ ਕਹਿੰਦੇ ਸਰਕਾਰੀ ਕਰਨੀ ਆ, ਨੌਕਰੀਆਂ ਅਸੀਂ ਸਰਕਾਰੀ ਭਾਲਦੇ ਆ। ਫਿਰ ਇਹ ਸੋਚ ਕਿਉਂ? ਕਿਉਂ ਨਾ ਅਸੀਂ ਸਰਕਾਰੀ ਸਕੂਲ 'ਚ ਹੀ ਪੜ੍ਹੀਏ ਤੇ ਫਿਰ ਸਰਕਾਰੀ ਨੌਕਰੀਆਂ ਲਈਏ? ਜਜ਼ਬੇ ਵਾਲੀ ਗੱਲ ਤਾਂ ਇਹ ਹੈ ਨਾ। ਫਿਰ ਸਾਡੀ ਸੋਚ ਇਹ ਕਿਉਂ ਹੈ, ਕਿਉਂ ਇੰਨੀ ਛੋਟੀ ਸੋਚ ਹੈ ਕਿ ਅਸੀਂ ਆਪਣੇ ਬੱਚੇ ਨੂੰ ਪ੍ਰਾਈਵੇਟ ਸਕੂਲ ਪੜ੍ਹਾਉਣਾ ਹੈ ਤੇ ਪਰ ਨੌਕਰੀਆਂ ਅਸੀਂ ਸਰਕਾਰੀ ਚਾਹੀਦੀਆਂ ਹੈ, ਇਲਾਜ ਅਸੀਂ ਸਰਕਾਰੀ ਡਾਕਟਰ ਕੋਲੋਂ ਕਰਵਾਉਣਾ ਹੈ? ਸੋ ਮੇਰੇ ਖਿਆਲ ਨਾਲ ਹੁਣ ਇਹ ਜਿਹੜੀ ਤਸਵੀਰ ਹੈ ਬਹੁਤ ਬਦਲ ਗਈ ਹੈ। ਸਾਡੇ ਸਿੱਖਿਆ ਵਿਭਾਗ ਨੇ ਬਹੁਤ ਚੇਂਜਸ ਲਿਆਤੀਆਂ। ਸਿਰਫ ਹੁਣ ਸੋਚ ਹੈ ਤਾਂ ਉਸ ਪੇਰੈਂਟਸ ਦੀ ਇਸ ਛੋਟੀ ਜਿਹੀ ਸੋਚ ਨੂੰ ਬਦਲਣ ਦੀ ਕਿ ਹੁਣ ਜਿਹੜੇ ਸਰਕਾਰੀ ਸਕੂਲ ਹੈ ਉਹਨਾਂ ਦਾ ਪੱਧਰ ਵੀ ਬਹੁਤ ਉੱਚਾ ਹੈ ਤੇ ਉਹ ਫੁੱਲੀ ਡੈਡੀਕੇਟ ਨਾਲ ਟੀਚਰ ਪੜ੍ਹਾ ਰਹੇ ਹੈ ਤੇ ਹੁਣ ਉਹੀ ਟੱਕਰ ਦੇ ਰਹੇ ਆ ਜੋ ਇੱਕ ਪ੍ਰਾਈਵੇਟ ਸਕੂਲ ਦਾ ਬੱਚਾ ਉਹ ਚਾਹੁੰਦੇ ਆ।
ਮੈਮ, ਪੇਰੈਂਟਸ ਦੇ ਵਿੱਚ ਸੋਚ ਬਦਲੀ ਹੈ ਜਾਂ ਉਸੇ ਤਰ੍ਹਾਂ ਦੀ? ਕਿਉਂਕਿ ਜਿੱਦਾਂ ਹੁਣ ਗੌਰਮੈਂਟ ਸਕੂਲਾਂ ਵੱਲ ਹਾਲੇ ਤੱਕ ਵੀ ਲੋਕਾਂ ਦਾ ਜਿਹੜਾ ਝੁਕਾਅ ਨਹੀਂ ਹੈਗਾ, ਤੇ ਤੁਸੀਂ ਵੀ ਜਾਂਦੇ ਹੋਵੋਗੇ ਹੁਣ, ਕਿਉਂਕਿ ਹਰ ਟੀਚਰ ਜਿਹੜੇ ਗੌਰਮੈਂਟ ਚਾਹੇ ਪ੍ਰਾਈਵੇਟ, ਘਰ ਘਰ ਤੋਂ ਤੁਹਾਨੂੰ ਵੀ ਜਾਣਾ ਪੈਂਦਾ ਹੈ। ਤੇ ਫਰਕ ਦੇਖਣ ਨੂੰ ਮਿਲਿਆ ਪਹਿਲੇ ਵਾਂਗ ਜਾਂ ਕੁਝ ਬਦਲਾਵ ਹੈਗਾ ਥੋੜਾ?
ਨਹੀਂ, ਚੇਂਜਸ ਆਏ ਆ ਸਰ, ਕਿਉਂਕਿ ਦੇਖੋ ਹੁਣ ਮੈਂ ਤੁਹਾਨੂੰ ਪਹਿਲੇ ਵੀ ਦੱਸ ਕੇ ਹਟੀ ਕਿ ਸਾਡੇ ਸਿੱਖਿਆ ਵਿਭਾਗ ਨੇ ਐਜੂਕੇਸ਼ਨ ਨੂੰ ਬਹੁਤ ਹੀ ਸੀਰੀਅਸਲੀ ਲੈਂਦੇ ਹੋਏ ਚੇਂਜਸ ਕੀਤੇ ਆ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਕਿ ਇਹਨਾਂ ਦੀ ਐਕਟੀਵਿਟੀਜ਼ ਲਈ ਸਾਨੂੰ ਬਹੁਤ ਸਾਰਾ ਮਟੀਰੀਅਲ ਆਉਂਦਾ ਜਿਹਨੂੰ ਕਿ ਬੱਚਾ ਇੰਜੋਏ ਕਰਕੇ ਪਲੇ ਵੇ ਮੈਥਡ ਨਾਲ ਪੜ੍ਹਦਾ ਹੈ। ਤੇ ਸਾਡੇ ਪ੍ਰੋਜੈਕਟਰ ਹੈ, ਕਿਉਂਕਿ ਪਹਿਲੇ ਹੁੰਦਾ ਸੀ ਆਪਾਂ ਬੱਚੇ ਨੂੰ ਇੱਕ ਕਾਪੀ ਪੈਨ ਦੇ ਦਿੱਤਾ, ਬਲੈਕ ਬੋਰਡ ਤੇ ਕਰਵਾਤਾ, ਬਟ ਹੁਣ ਕੀ ਹੈ, ਬੱਚੇ ਦਾ ਲੈਵਲ ਇਸ ਤਰ੍ਹਾਂ ਹੁੰਦਾ ਕਿ ਜੋ ਬੱਚਾ ਦੇਖਦਾ ਉਹੀ ਸਿੱਖਦਾ ਹੈ। ਤਾਂ ਅਸੀਂ ਬੱਚੇ ਦੇ ਲੈਵਲ ਤੇ ਆ ਕੇ ਬੱਚੇ ਨੂੰ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਐਜੂਕੇਟ ਕਰਦੇ ਹਾਂ ਕਿ ਬੱਚਾ ਇੰਜੋਏ ਕਰਕੇ ਸਿੱਖੇ, ਬੱਚੇ ਨੂੰ ਇੱਕ ਬਰਡਨ ਨਾ ਲੱਗੇ ਸਕੂਲ ਆਣਾ, ਬੱਚਾ ਖੁਸ਼ ਹੋ ਕੇ ਸਕੂਲ ਆਏ। ਔਰ ਇਹ ਸਭ ਤੋਂ ਵੱਡੀ ਇੱਕ ਬਹੁਤ ਵੱਡਾ ਕਦਮ ਹੈ ਜੋ ਕਿ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਨੇ ਲਿਆ ਹੈ।
ਸਕੂਲ 'ਚ ਪੜ੍ਹਦੇ ਨੇ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਬੱਚਿਆਂ ਨੂੰ ਪੜ੍ਹਦੇ?
ਬੱਚੇ ਨੂੰ ਹੋ ਗਏ 3 ਸਾਲ ਪੜ੍ਹਦੇ ਨੂੰ।
ਕਹਿੰਦੇ ਸਕੂਲ ਜਿਹੜੇ ਟੀਚਰ ਹੈਗੇ ਆ ਬਹੁਤ ਬੱਚਿਆਂ ਦੇ ਨਾਲ ਪਿਆਰ ਕਰਦੇ ਆ, ਉਹ ਰਾਤਾਂ ਨੂੰ ਵੀ ਜਿਹੜੀ ਚੈਕਿੰਗ ਕਰ ਰਹੇ ਬੱਚਿਆਂ ਦੀ ਪੜ੍ਹਦਿਆਂ ਦੀ, ਦਿਨ ਰਾਤ ਜਿਹੜਾ ਇੱਥੇ ਲਗਾਇਆ ਜਾ ਰਿਹਾ, 6-6 ਵਜੇ ਤੱਕ ਵੀ ਪੜ੍ਹਾਈ ਕੀਤੀ ਜਾਂਦੀ ਹੈ ਬੱਚਿਆਂ ਦੀ। ਇਹ ਕਿੰਨਾ ਕੁ ਵਧੀਆ ਹੈਗੇ ਟੀਚਰ ਇੱਥੇ?
ਸਰ ਦੇਖੋ, ਇੱਥੇ ਤਾਂ ਟੀਚਰ ਵਧੀਆ ਹੈਗੇ ਆ, ਅਸੀਂ ਐਵੇਂ ਨਹੀਂ ਝੂਠ ਬੋਲਦੇ। ਇਹ ਵੀ ਜਦੋਂ ਚੈਕਿੰਗ ਕਰਨ ਆਉਂਦੇ ਆ, ਕਈ ਵਾਰ ਬੱਚੇ ਸੁੱਤੇ ਹੁੰਦੇ ਆ, ਬੱਚੇ ਯਕਦਮ ਉੱਠ ਜਾਂਦੇ ਆ ਵੀ ਸਰ ਆ ਗਏ। ਇਹਨਾਂ ਦਾ ਸਰ ਦਾ ਡਰ ਹੈਗਾ ਤਦ ਹੀ ਬੱਚੇ ਉੱਠਦੇ ਹੈਗੇ। ਜੇ ਇਹਨਾਂ ਦਾ ਡਰ ਨਾ ਹੋਵੇ, ਬੱਚੇ ਨੂੰ ਦੇਖ ਰੇਖ ਨਾ ਕਰਨ, ਤਦ ਇਹ ਕੁਝ ਵੀ ਨਾ ਕਰ ਸਕਦੇ।
ਲੱਗਦਾ ਇਦਾਂ ਦਾ ਸਕੂਲ ਜਿੱਦਾਂ ਹੁਣ ਇਹ ਇੱਕੋ ਹੀ ਸਕੂਲ ਹੈ, ਜਿੱਦਾਂ ਹੋਰ ਸਕੂਲਾਂ 'ਚ ਤਾਂ ਮੈਂ ਦੇਖਿਆ ਨਹੀਂ ਕਿਤੇ ਜ਼ਿਆਦਾ, ਕਿ ਇਸੇ ਸਕੂਲ 'ਚ ਜ਼ਿਆਦਾ ਹੈ ਟੀਚਰ ਜਿਹੜਾ ਧਿਆਨ ਦਿੰਦੇ ਆ ਬੱਚਿਆਂ ਵੱਲ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸਕੂਲ ਟੀਚਰਾਂ ਬਾਰੇ, ਮਤਲਬ ਕਿ ਇੱਦਾਂ ਦੇ ਟੀਚਰ ਸਾਰੇ ਸਕੂਲਾਂ 'ਚ ਹੋਣੇ ਚਾਹੀਦੇ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਵੀ ਬਾਕੀ ਜਿਹੜੇ ਬਾਕੀਆਂ ਸਕੂਲਾਂ ਦੇ ਜਿਹੜੇ ਸਰਕਾਰੀ ਸਕੂਲ ਹੈਗੇ ਆ, ਵੀ ਜੇ ਇਹਨਾਂ ਵਰਗੇ ਟੀਚਰ ਹੋ ਜਾਣ ਤੇ ਸਕੂਲਾਂ ਦਾ ਸੁਧਾਰ ਹੋ ਜਾਵੇ, ਬੱਚਿਆਂ ਦਾ ਵੀ ਸੁਧਾਰ ਹੋਵੇ, ਜਿਹੜੇ ਆਉਣ ਵਾਲੀ ਬੱਚੇ ਹੈਗੇ ਆ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਵੇ।
ਬਹੁਤ ਅੱਛੇ।
ਕਿੰਨਾ ਕੋਆਪਰੇਟ ਕਰਦੇ ਬੱਚੇ ਨੂੰ?
ਬਹੁਤ ਜ਼ਿਆਦਾ।
ਜੀ।
ਹਾਂਜੀ, ਜਦੋਂ ਸਾਨੂੰ ਕਿਸੇ ਵੀ ਕੋਈ ਵੀ ਪਿੱਛੇ ਪੁੱਛਦਾ ਹੈ, ਸਾਡੇ ਬੱਚੇ ਤੋਂ ਮਤਲਬ ਸਵਾਲ ਪੁੱਛਦਾ ਹੈ, ਕਹਿੰਦੇ ਸਾਨੂੰ ਇਹੀ ਪੁੱਛਦੇ ਹੈਗੇ, ਤੁਸੀਂ ਬੱਚੇ ਪ੍ਰਾਈਵੇਟ ਪਾਏ ਨੇ? ਵੇਖੇ ਨਹੀਂ, ਸਰਕਾਰੀ ਹੈ ਪਾਏ।
ਜੀ।
ਹਾਂਜੀ।
ਲੱਗਦਾ ਕਿ ਪ੍ਰਾਈਵੇਟ ਸਕੂਲਾਂ ਦੀ ਪੜ੍ਹਾਈ ਜਿਹੜੀ ਗਵਰਨਮੈਂਟ ਸਕੂਲਾਂ ਦੀ ਪੜ੍ਹਾਈ ਨਾਲ ਬਰਾਬਰ ਹੀ ਹੈਗੀ?
ਨਹੀਂ, ਮੇਰੇ ਬੱਚੇ ਨੂੰ ਖੜਾ ਕਰ ਦੇਣ ਔਰ ਪ੍ਰਾਈਵੇਟ ਦੇ ਸਕੂਲ ਦੇ ਬੱਚੇ ਨੂੰ ਖੜਾ ਕਰ ਦੇਣ ਤੇ ਫਿਰ ਰਿਜ਼ਲਟ ਪਤਾ ਕਰਨ ਕਿੱਦਾਂ ਦਾ ਆਉਂਦਾ।